ਦੇਖੋ, ਅੱਜ ਤਾਂ ਸਿਰਫ ਅਸੀਂ ਇਹ ਅ, ਅਰਜ਼ੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਬਾਰ-ਬਾਰ ਗੁਰੂ ਦਾ ਪੰਥ ਫਤਵਾ ਉਲਟ ਦੇ ਰਿਹਾ। ਸੋ ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ ਜਾਵਾਂਗੇ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ,
ਉਹ ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ। ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ, ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ
ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਪਾੜ ਹੋਣਾ।
ਪਰ ਉਹ ਤੁਹਾਨੂੰ ਤੁਹਾਡੇ ਨਾਮ ਦੇ ਨਾਲ ਇੱਕ ਲਫ਼ਜ਼ ਲੱਗ ਗਿਆ ਬਾਗੀ ਧੜਾ, ਬਾਗੀ ਤੁਸੀਂ ਬਗਾਵਤੀ ਹੋ।
ਦੇਖੋ, ਮੈਂ ਸਮਝਦਾ ਅਸ- ਅਸੀਂ ਬਗਾ ਨਾ ਬਾਗੀਆਂ ਨਾ ਬਗਾ ਬਗਾਵਤਾ, ਅਸੀਂ ਤਾਂ ਬਲਕਿ ਸ਼੍- ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣਾ ਬਾਗੀ ਆ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਅ, ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ, ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ? ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਨੂੰ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾ ਰਹੇ ਹਾਂ।
ਇੱਕ ਚੰਦੂਮਾਜਰਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਫਾੜ ਹੋਣਾ ਬਹੁਤ ਮੰਦਭਾਗੀ
ਚਲੋ,
ਗਲਤ ਹੈ, ਗਲਤ ਹੈ।
ਗੱਲ ਹੈ, ਬੰਦ ਕਮਰੇ 'ਚ ਬੈਠ ਕੇ ਗੱਲ ਸਾਰੀ ਜਿਹੜੀ ਸੁਲਝਾ ਲੈਣੀ ਚਾਹੀਦੀ।
ਗਲਤ ਹੈਗਾ, ਉਹਨਾਂ ਨੇ ਇਹ ਗੱਲ ਕਹੀ ਆ।
ਕਿਹਨੇ ਕਿਹਾ ਇਹ?
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ
ਨਹੀਂ, ਉਹ ਤਾਂ ਚਲੋ ਅਸੀਂ ਤਾਂ ਪ- ਅੱਜ ਤਾਂ ਕੋਈ ਪਾਰਟੀ ਸਮਝਦੇ, ਅੱਜ ਤਾਂ ਸਿਰਫ ਅਸੀਂ ਅ, ਇੱਕ ਕਿਸਮ ਦੀ ਅਰਜੀ ਅ, ਜਾਂ ਖਿਮਾ ਜਾਚਕਾ ਲਈ ਅ, ਜਾ ਰਹੇ ਹਾਂ, ਇਹ ਤੋਂ ਬਾਅਦ ਤਾਂ ਕੁਝ ਨਹੀਂ।
ਗਿਆਨੀ ਹਰਪ੍ਰੀਤ ਪਰ ਪਰ
ਅਕਾਲੀ ਦਲ ਦੇ ਪ੍ਰਧਾਨ ਦੇ
ਪਰ ਪਹਿਲਾਂ
ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸਭ ਕੁਝ ਮਿਲ ਗਿਆ, ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਦੀਆਂ
ਲਈ ਵੀ ਮੰਗ ਕੀਤੀ ਜਾਏਗੀ ਜਥੇਦਾਰ ਤੋਂ ਕਿ ਉਹਨਾਂ ਤੋਂ
ਸੋ ਸੋ ਮੈਂ ਸਮਝਦਾ ਇਹਦੇ 'ਚ ਮਿਲਣ ਮਿਲਾਉਣ ਵਾਲੀ ਤਾਂ ਗੱਲ ਹੀ ਨਹੀਂ।
ਗੱਲਾਂ ਕਰ ਰਹੇ ਹੋ।
ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਦਾ ਖਾਲ, ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ, ਤਾਂ ਹੀ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ ਜਾ ਰਿਹਾ।
ਅਕਾਲੀ ਦਲ ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਸੋ ਉਹਦੇ ਲਈ ਉਹ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਤਲਬ ਗੁਰੂ ਅੱਗੇ ਅਰਦਾਸ ਕਰਨੀ ਆ ਕਿ ਸਮੱਤ ਬਖਸ਼ੇ ਗੁਰੂ ਸਾਨੂੰ, ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ।
ਪੰਜ ਮਿੰਟ ਦੇ ਦਿਓ, ਆਏ ਬੜੇ ਦਿਨ।
ਕਿਸੇ ਨੇ ਮੰਗਣੀ ਆ ਜਾਂ ਨਹੀਂ ਮੰਗਣੀ, ਇਹ ਉਹ ਤੇ ਡਿਪੈਂਡ ਕਰਦਾ।
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ?
ਤੁਸੀਂ ਤੁਸੀਂ ਪਹਿਲਾਂ ਕਿਉਂ ਨਹੀਂ,
ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ
ਕਿਹਨੇ
ਪਹਿਲਾਂ ਕਿਉਂ ਨਹੀਂ?
ਸਮਾਂ ਹੋ ਗਿਆ, ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਕਾਫੀ ਸਮਾਂ ਨਹੀਂ ਦੇਰ ਤੋਂ ਕਿਉਂ ਚੁੱਪ ਰਹੇ?
ਹੁਣ ਮਾਫੀ ਕਿਉਂ ਮੰਗੀ?
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਪਰ ਤੁਸੀਂ ਤੁਸੀਂ ਜੀ, ਪਰ ਤੁਸੀਂ ਵੀ ਉਸ ਟਾਈਮ ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ ਤੁਸੀਂ
ਅਸੀਂ ਤਾਂ ਹੀ ਤਾਂ ਹੀ ਤਾਂ ਹੀ ਤਾਂ ਅਸੀਂ ਆਏ ਆ, ਤਾਂ ਹੀ ਤਾਂ ਅਸੀਂ ਕਹਿਣ ਆਏ ਆ ਵੀ ਅਸੀਂ ਉਦੋਂ ਮੰਗ
ਤਾਂ ਉਦੋਂ ਕਿਉਂ ਨਹੀਂ ਬੋਲੇ ਫਿਰ?
ਉਦੋਂ ਕਿਉਂ ਨਹੀਂ ਬੋਲੇ?
ਇਹੀ ਇਹੀ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ, ਉਹਦੀ ਤਾਂ ਮਾਫੀ ਮੰਗਣੀ ਆ, ਹੋਰ ਕਾਹਦੀ?
ਕਾਫੀ ਸਮਾਂ ਹੋ ਗਿਆ ਨਾ ਹੁਣ ਤੇ। ਕਿਉਂ ਹੁਣ ਜੇਕਰ
ਸੁਖਬੀਰ ਸੁਖਬੀਰ
ਇਹ ਹੁਣ
ਸੀਟਾਂ ਨਹੀਂ ਆਏ? ਹਾਂ,
ਬਾਦਲ ਸੁਖਬੀਰ ਬਾਦਲ ਕਿਉਂ ਨਹੀਂ ਮਾਫੀ ਮੰਗ ਰਹੇ ਤੱਕ?
ਹੈ ਇਹ ਤਾਂ ਉਹ ਤੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ ਉਹ ਤੇ ਮਾਫੀ ਮੰਗਣੀ ਆ ਨਹੀਂ ਕਰਨੀ।
ਸੁਖਬੀਰ ਬਾਦਲ ਅੱਜ ਪ੍ਰਧਾਨਗੀ ਦੇ ਮੁੱਦੇ ਨੂੰ ਲੈ ਕੇ ਵੀ ਗੱਲਬਾਤ ਹੋ ਜਾਏਗੀ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ ਹੁਣ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਣ
ਤੁਸੀਂ ਗਲਤੀਆਂ ਕੀਤੀਆਂ ਕਿਆ?
ਪਰ
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਆਏ।
ਚੰਦੂ ਮਾਜਰਾ ਸਾਹਿਬ,
ਕਿਹੜੀਆਂ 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 ਗਲਤੀਆਂ ਸਾਨੂੰ ਕਿਹੜੀਆਂ
ਤਾਂ ਹੀ ਤਾਂ ਆਏ ਆ, ਹੋਰ ਕੀ ਕਰਨ ਆਏ ਅਸੀਂ?
ਅੱਗੇ
ਕਿਹੜੀਆਂ
ਗਲਤੀਆਂ ਕਿਹੜੀਆਂ ਜੀ?
ਕਰਦੇ ਆ ਅੱਗੇ
ਇਸੇ ਕਰਕੇ ਆਏ ਆ।
ਕੀ ਲੱਗਦਾ ਸਾਬਕਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਵੱਲੋਂ?
ਅੱਗੇ ਕਰਦੇ ਆ ਜੀ।
ਯਾਰ?
ਮਾਈਕ
ਨਹੀਂ, ਅਸੀਂ ਚਿੱਠੀ ਅਸੀਂ
ਨਹੀਂ ਨਹੀਂ, ਆ ਕੇ ਕਰਦੇ ਆ ਜੀ, ਆ ਕੇ ਕਰਦੇ ਆਪਾਂ।
ਮਾਜਾ ਜੀ, ਗਲਤੀਆਂ ਕਿਹੜੀਆਂ ਸਨ ਜਿਨ੍ਹਾਂ ਦੀ ਮਾਫੀ ਮੰਗਣ ਜਾ ਰਹੇ ਹੋ?
ਅਸੀਂ ਅਸੀਂ ਚਿੱਠੀ ਲਿਖੀ ਆ, ਉਹ ਚਿੱਠੀ ਤੁਹਾਨੂੰ ਜਾਰੀ ਕਰ ਦਾਂਗੇ। ਜੋ ਜੋ ਗਲਤੀਆਂ ਹੋਈਆਂ ਪਿੱਛੇ, ਜਿਨ੍ਹਾਂ ਦੀ ਅਸੀਂ ਕਹਿੰਦੇ ਆ ਵੀ ਗਲਤੀਆਂ ਹੋਈਆਂ,
ਇਧਰ ਕਿਹਦਾ ਕਿਉਂ
ਚੰਦੂ ਮਾਜਰਾ, ਜਿਸ ਤਰ੍ਹਾਂ ਅਕਾਲੀ
ਉਹਦੀ
ਇਧਰ ਕਿਉਂ ਜੂ ਆ ਇਧਰ ਕਿਉਂ ਜੂ ਇਧਰ ਕਿਉਂ ਜੂ?
ਦਲ ਪਹਿਲਾਂ ਕਹੇ ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਜੇ ਕਿਹੜੇ ਜਾਣੇ ਅਣਜਾਣੇ ਸੀ ਉਹ?
ਕਿੱਥੇ ਕੈਮਰਾ?
ਉਹ ਅਸੀਂ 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 ਆ ਕੇ ਦੇ ਰਹੇ ਹਾਂ।
ਆ ਕੇ ਕਰਦੇ ਆ, ਧੱਕੇ ਨਾ ਮਾਰੋ,
ਰੁਕ ਜਾਓ ਮਾੜਾ ਜਿਹਾ।
ਧੱਕੇ ਨਾ ਮਾਰੋ।
ਨਾਲ ਗੱਲ ਇਹ
ਜਾਣੇ ਅਣਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ?
ਕਿਹੜੀਆਂ ਕਿਹੜੀਆਂ ਜਾਣੇ ਗਲਤੀਆਂ?
ਅਸੀਂ ਅਸੀਂ ਉਹ ਲਿਖਤੀਆਂ ਚਿੱਠੀ 'ਚ, ਉਹ ਚਿੱਠੀ ਲਿਖਤੀਆਂ,
ਲਿਖਤੀਆਂ ਵਿੱਚ
ਚਿੱਠੀ ਜਾਰੀ ਕਰ
ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ। ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਨੇ
ਖਰਾਬ ਕਿਉਂ ਕਰ ਲਿਆ? ਸਾਰਿਆਂ ਦੀ ਖਰਾਬ ਕਰਨ ਡਿਆ।
ਆਈਡੀ ਆਈਡੀ ਥੱਲੇ ਕਰ ਲਓ, ਆਈਡੀ ਥੱਲੇ ਕਰ ਲਓ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂਮਾਜਰਾ ਸਾਹਿਬ, ਕਿਉਂਕਿ ਕਾਫੀ ਪਹਿਲਾਂ ਸਮਾਂ ਵੀ ਆਪਾਂ ਮੰਗ
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਤੇ ਮਤਲਬ ਜੇ ਦੇਰੀ ਹੋਈ ਆ ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ।
ਤੇ ਮਾ ਪਰ ਮਾਫੀ ਹੋਰ ਕਿਹਨੂੰ ਕਿਹਨੂੰ ਮੰਗਣੀ ਚਾਹੀਦੀ ਹੈ ਵੀ ਦੱਸੋ ਨਾ, ਨਾਮ ਦੱਸੋ ਕਿਹੜੇ ਕਿਹੜੇ ਬੰਦਿਆਂ ਨੂੰ ਮਾਫੀ ਮੰਗਣੀ।
ਇਹੀ ਤਾਂ ਇਹੀ ਤਾਂ ਹਾਂਜੀ, ਇਹ ਇਹ ਤੁਹਾਨੂੰ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖ ਇਹ ਚਿੱਠੀ ਦੇ ਵਿੱਚ ਅਸੀਂ ਸਾਰਾ
ਭਾਗੀਦਾਰ ਰੋਲ ਕੌਣ ਕੌਣ ਹੈ?
ਬਾਈ ਜੀ, ਅੱਗੇ ਹੋ ਜਾਓ, ਅੱਗੇ।
ਲਿਖਤਾ।
ਨਹੀਂ ਨਹੀਂ ਨਹੀਂ, ਅੱਗੇ ਹੋ ਜਾਓ
ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਹਾਂ ਤੇ ਬਾਕੀ ਚਿੱਠੀ ਵਿੱਚ ਅਸੀਂ ਲਿਖਤਾ ਸਾਰਾ।
ਬਾਈ। ਜਾਣ ਤੋਂ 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 ਉਹ ਨਹੀਂ, ਤੋਰ ਤੋਰ ਤੋਰ।
ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖਤ ਸਾਹਿਬ
ਨਹੀਂ, ਗਲਤੀਆਂ ਹੋਈਆਂ ਨੇ।
ਸਾਰਾ ਕੁਝ ਦੱਸ ਦਿਆਂਗੇ
ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪੈ ਰਿਹਾ?
ਸੁਖਬੀਰ ਸਿੰਘ
ਤੁਹਾਨੂੰ, ਸਾਰਾ ਕੁਝ ਦੇ ਦਿਆਂਗੇ ਜੀ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ ਕੋਈ ਗਲਤੀ ਜੀ।
ਤੁਸੀਂ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ ਠਹਿਰ ਕੇ ਦੱਸਦੇ, ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਕੋਲ ਤੇ ਚੱਲ ਜਾਂਦੋ।